ਪੰਜਾਬ ਦੇ ਅਹਿਮ ਬਿੱਲਾਂ ਨੂੰ ਗਵਰਨਰ ਸਾਹਿਬ ਪ੍ਰੈਜ਼ੀਡੈਂਟ ਕੋਲ ਭੇਜ ਦਿੰਦੇ ਆ ਤੇ ਦੂਜੇ ਪਾਸੇ ਸਾਡੇ ਇੱਕ ਮੰਤਰੀ ਨੂੰ ਲੈ ਕੇ ਇੰਨੇ ਕਾਹਲੀ ਚ ਹੈ, ਇੰਨੇ ਮਤਲਬ ਜਲਦਬਾਜ਼ੀ ਚ ਹੈ ਕਿ ਉਹਨਾਂ ਨੂੰ ਹਜੇ ਪੂਰਾ ਕਾਨੂੰਨੀ ਅਧਿਕਾਰ ਹੈ ਅਪੀਲ ਕਰਨ ਦਾ, ਲੀਗਲ ਰਾਏ ਲੈਣ ਦਾ, ਹਰੇਕ ਤਰੀਕੇ ਨਾਲ ਆਪਣਾ ਪੱਖ ਰੱਖਣ ਦਾ, ਔਰ ਸੰਵਿਧਾਨ ਨੇ ਦਿੱਤਾ ਹੈ। ਉਹ ਹਜੇ ਉਹਨਾਂ ਨੇ ਉਸ ਐਕਸਰਸਾਈਜ਼ ਨੂੰ ਕਰਨਾ ਹੈ ਤੇ ਗਵਰਨਰ ਸਾਹਿਬ ਫਟਾਫਟ ਚਿੱਠੀ ਲਿਖ ਕੇ, ਗਵਰਨਰ ਸਾਹਿਬ ਨੂੰ ਇੰਨੀ ਕਾਹਲੀ ਆ ਕਿ ਪੰਜਾਬ ਸਰਕਾਰ ਦੇ ਪ੍ਰਤੀ ਤੇ ਇੰਨੀ ਜਲਦਬਾਜ਼ੀ ਲੈਂਦੇ ਕਿ ਕਾਨੂੰਨ ਦੀ ਉਲੰਘਣਾ ਵੀ ਕਰ ਦਿੰਦੇ ਆ। ਇਸ ਕਰਕੇ ਅਸੀਂ ਕਹਿੰਦੇ ਆ ਕਿ ਗਵਰਨਰ ਜਿਹੜੇ ਆ ਪੰਜਾਬ ਦੇ ਮਹਾਮਹਿਮ, ਲਗਾਤਾਰ ਪੰਜਾਬ ਨਾਲ ਬੀਜੇਪੀ ਦਾ ਪੱਖ ਜ਼ਿਆਦਾ ਲੈਂਦੇ ਨਜ਼ਰ ਆ ਰਹੇ, ਪੰਜਾਬੀਆਂ ਦਾ ਪੱਖ ਨਹੀਂ ਆਉਂਦੇ। ਗਵਰਨਰ ਸਾਹਿਬ, ਤੁਹਾਡੇ ਅਹੁਦੇ ਨੂੰ, ਤੁਹਾਡੀ ਪੋਜੀਸ਼ਨ ਨੂੰ, ਗਰਿਮਾ ਨੂੰ ਇਹ ਸ਼ੋਭਾ ਨਹੀਂ ਦਿੰਦਾ। ਸੋ ਗਵਰਨਰ ਸਾਹਿਬ ਨੂੰ ਘੱਟੋ ਘੱਟ ਆਪਣੇ ਲੀਗਲ ਐਡਵਾਈਜ਼ਰਾਂ ਤੋਂ ਸਾਰੀ ਸਲਾਹ ਲੈ ਕੇ ਹੀ ਕੋਈ ਗੱਲ ਕਰਨੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਪੰਜਾਬ ਦੇ ਕੈਬਨਿਟ ਮੰਤਰੀ Aman Arora ਨੂੰ ਸੁਨਾਮ ਦੀ ਅਦਾਲਤ 'ਚ 2 ਸਾਲ ਦੀ ਸਜ਼ਾ ਸੁਣਾਈ ਗਈ ਸੀ, ਜਿਸ ਤੋਂ ਬਾਅਦ ਮਾਮਲਾ ਬਹੁਤ ਜ਼ਿਆਦਾ ਗਰਮਾ ਗਿਆ ਸੀ। ਕੱਲ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਵੱਲੋਂ ਇੱਕ ਚਿੱਠੀ ਲਿਖੀ ਜਾਂਦੀ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕਿ 26 ਜਨਵਰੀ ਦੇ ਉੱਤੇ ਅੰਮ੍ਰਿਤਸਰ ਵਿੱਚ ਜੋ ਝੰਡਾ ਲਹਿਰਾਉਣ ਜਾ ਰਹੇ ਨੇ Aman Arora, ਉਹ ਸਰਾਸਰ ਗਲਤ ਹੈ, ਜਿਹਦੇ ਚੱਲਦੇ ਮਾਲਵਿੰਦਰ ਸਿੰਘ ਕੰਗ ਵੱਲੋਂ ਗਵਰਨਰ ਦੇ ਉੱਤੇ ਕਈ ਸਵਾਲ ਖੜੇ ਕੀਤੇ ਗਏ। ਉਹਨਾਂ ਨੇ ਕਿਹਾ ਕਿ ਗਵਰਨਰ ਸਾਹਿਬ ਵੱਲੋਂ ਪੰਜਾਬ ਦਾ ਨਹੀਂ ਸਗੋਂ ਭਾਜਪਾ ਦਾ ਪੱਖ ਪੂਰਿਆ ਜਾਂਦਾ। ਮੰਤਰੀ Aman Arora ਨੂੰ ਲੈ ਕੇ ਗਵਰਨਰ ਦੀ ਚਿੱਠੀ ਤੇ ਆਪ ਨੇ ਨਿਸ਼ਾਨੇ ਸਾਧੇ ਨੇ। ਮਾਲਵਿੰਦਰ ਕੰਗ ਨੇ ਪ੍ਰੈਸ ਕਾਨਫਰੰਸ ਵਿੱਚ ਕਿਹਾ ਕਿ ਪੰਜਾਬ ਦਾ ਗਵਰਨਰ ਬਦਲੇ ਦੀ ਭਾਵਨਾ ਵਾਲਾ ਰਵੱਈਆ ਅਪਣਾ ਰਿਹਾ ਹੈ। ਉਹਨਾਂ ਗੱਲ ਕਰਦਿਆਂ ਅੱਗੇ ਦੱਸਿਆ ਕਿ ਮੰਤਰੀ Aman Arora ਨੂੰ ਅਪੀਲ ਲਈ 30 ਦਿਨ ਦਾ ਸਮਾਂ ਦਿੱਤਾ ਗਿਆ ਹੈ, ਜਦਕਿ ਵਿਧਾਨ ਸਭਾ ਵਿੱਚ ਪਾਸ ਕੀਤੇ ਗਏ ਬਿੱਲਾਂ ਨੂੰ ਕਈ-ਕਈ ਮਹੀਨੇ ਤੱਕ ਪੈਂਡਿੰਗ ਰੱਖਿਆ ਜਾਂਦਾ ਹੈ।
ਗਵਰਨਰ ਸਾਹਿਬ ਦਾ ਜਿਹੜਾ ਕੰਡਕਟ ਹੈ ਉਹ ਬਹੁਤ ਹੀ ਮਤਲਬ ਜਿਹਨੂੰ ਕਹਿ ਸਕਦੇ ਹੋ ਇਸ ਕਰਕੇ ਸ਼ੱਕ ਦੇ ਘੇਰੇ ਚ ਆਉਂਦਾ ਹੈ ਕਿ ਕਿਸੇ ਵੀ ਬੰਦੇ ਕੋਲ ਕਾਨੂੰਨੀ ਤੌਰ ਤੇ ਘੱਟੋ ਘੱਟ ਹਾਇਰ ਕੋਰਟ 'ਚ 30 ਦਿਨ ਦੇ ਟਾਈਮ ਹੁੰਦਾ ਅਪੀਲ ਕਰਨ ਦੇ। Aman Arora ਜੀ ਵਾਲੇ ਮਾਮਲੇ 'ਚ ਵੀ ਹਜੇ 30 ਦਿਨ ਨਹੀਂ ਹੋਏ ਤੇ ਗਵਰਨਰ ਸਾਹਿਬ ਨੂੰ ਪਤਾ ਨਹੀਂ ਕਿਹੜੀ ਕਾਹਲੀ ਆ, ਕੀ ਜਲਦਬਾਜ਼ੀ ਆ। ਇੱਕ ਪਾਸੇ ਤੇ ਪੰਜਾਬ ਦੇ ਲੋਕਾਂ ਵਾਸਤੇ ਪਾਸ ਕੀਤੇ ਗਏ ਵਿਧਾਨ ਸਭਾ ਦੇ ਬਿੱਲ ਤੇ ਗਵਰਨਰ ਸਾਹਿਬ ਕਈ ਕਈ ਮਹੀਨੇ ਦੱਬ ਕੇ ਬੈਠੇ ਰਹਿੰਦੇ ਆ, ਜਾਂ ਪੰਜਾਬ ਦੇ ਅਹਿਮ ਬਿੱਲਾਂ ਨੂੰ ਗਵਰਨਰ ਸਾਹਿਬ ਪ੍ਰੈਜ਼ੀਡੈਂਟ ਕੋਲ ਭੇਜ ਦਿੰਦੇ ਆ ਤੇ ਦੂਜੇ ਪਾਸੇ ਸਾਡੇ ਇੱਕ ਮੰਤਰੀ ਨੂੰ ਲੈ ਕੇ ਇੰਨੇ ਕਾਹਲੀ 'ਚ ਹੈ, ਇੰਨੇ ਮਤਲਬ ਜਲਦਬਾਜ਼ੀ 'ਚ ਹੈ ਕਿ ਉਹਨਾਂ ਨੂੰ ਹਜੇ ਪੂਰਾ ਕਾਨੂੰਨੀ ਅਧਿਕਾਰ ਹੈ ਅਪੀਲ ਕਰਨ ਦਾ, ਲੀਗਲ ਰਾਏ ਲੈਣ ਦਾ, ਹਰੇਕ ਤਰੀਕੇ ਨਾਲ ਆਪਣਾ ਪੱਖ ਰੱਖਣ ਦਾ, ਔਰ ਸੰਵਿਧਾਨ ਨੇ ਦਿੱਤਾ ਹੈ। ਉਹ ਹਜੇ ਉਹਨਾਂ ਨੇ ਉਸ ਐਕਸਰਸਾਈਜ਼ ਨੂੰ ਕਰਨਾ ਹੈ ਤੇ ਗਵਰਨਰ ਸਾਹਿਬ ਫਟਾਫਟ ਚਿੱਠੀ ਲਿਖ ਕੇ। ਇਸ ਕਰਕੇ ਅਸੀਂ ਕਹਿੰਦੇ ਆ ਕਿ ਗਵਰਨਰ ਜਿਹੜੇ ਆ ਪੰਜਾਬ ਦੇ ਮਹਾਮਹਿਮ, ਲਗਾਤਾਰ ਪੰਜਾਬ ਨਾਲ ਬੀਜੇਪੀ ਦਾ ਪੱਖ ਜ਼ਿਆਦਾ ਲੈਂਦੇ ਨਜ਼ਰ ਆ ਰਹੇ, ਪੰਜਾਬੀਆਂ ਦਾ ਪੱਖ ਨਹੀਂ ਹੁੰਦੇ। ਈਵਨ ਕਈ ਕਈ ਵਾਰ ਉਹਨਾਂ ਨੇ ਆਪਣੀ ਜਿਹੜੀ ਕਨਸਟੀਟਿਊਸ਼ਨਲ ਮਰਿਆਦਾ ਆ ਉਹਦਾ ਵੀ ਉਲੰਘਣ ਕੀਤਾ, ਉਹਨੂੰ ਲੰਘਿਆ। ਉਹਨਾਂ ਨੇ ਇਸ ਜਲਦਬਾਜ਼ੀ 'ਚ ਇਹ ਵੀ ਨਹੀਂ ਦੇਖਿਆ ਕਿ ਉਹਨਾਂ ਦੇ ਜਿਹੜੇ ਕਨਸਟੀਟਿਊਸ਼ਨਲ ਰਾਈਟ ਹੈ ਅਪੀਲ ਕਰਨ ਦੇ ਹਾਇਰ ਕੋਰਟ ਤੇ ਅਜੇ ਉਹਨਾਂ ਕੋਲ ਹੈਗੇ ਆ, ਜਿੰਨਾ ਚਿਰ ਉਹ ਘੱਟੋ ਘੱਟ ਤੇ ਸੰਵਿਧਾਨ 30 ਦਿਨ ਦਿੰਦਾ, ਮੈਂ ਜਿਸ ਤਰ੍ਹਾਂ ਕਿਹਾ। ਤੇ ਗਵਰਨਰ ਸਾਹਿਬ ਨੂੰ ਕੀ ਇੰਨੀ ਜਲਦਬਾਜ਼ੀ ਆ ਕਿ ਆਮ ਆਦਮੀ ਪਾਰਟੀ ਦੇ ਪ੍ਰਤੀ ਜਿਸ ਤਰੀਕੇ ਨਾਲ ਉਹਨਾਂ ਦਾ ਜਿਹੜਾ ਵਾਰ-ਵਾਰ ਦੋਹਰਾ ਤੇ ਜਿਹਨੂੰ ਕਹਿ ਸਕਦੇ ਹੋ ਬਦਲੇ ਦੀ ਭਾਵਨਾ ਵਾਲਾ ਵਰਤਾਰਾ ਆਉਂਦਾ ਹੈ। ਗਵਰਨਰ ਸਾਹਿਬ, ਤੁਹਾਡੇ ਅਹੁਦੇ ਨੂੰ, ਤੁਹਾਡੀ ਪੋਜੀਸ਼ਨ ਨੂੰ, ਗਰਿਮਾ ਨੂੰ ਇਹ ਸ਼ੋਭਾ ਨਹੀਂ ਦਿੰਦਾ। ਸੋ ਗਵਰਨਰ ਸਾਹਿਬ ਨੂੰ ਘੱਟੋ ਘੱਟ ਆਪਣੇ ਲੀਗਲ ਐਡਵਾਈਜ਼ਰਾਂ ਤੋਂ ਸਾਰੀ ਸਲਾਹ ਲੈ ਕੇ ਹੀ ਕੋਈ ਗੱਲ ਕਰਨੀ ਚਾਹੀਦੀ। ਉਹ ਤੇ ਸਵਾਲ ਤਾਂ ਖੜਾ ਹੋਊਗਾ ਕਿ ਲੀਗਲੀ ਉਹਨਾਂ ਨੂੰ ਕੋਈ ਉਹ ਉਹਦੇ 'ਚ ਇਨਵੈਲਿਡ ਹੋ ਜਾਂਦੇ ਆ ਜਾਂ ਇਲੀਗਲ ਹੋ ਜਾਂਦੇ, ਲੈਜੀਟੀਮੇਟ ਹੋ ਜਾਂਦੇ ਆ। ਹਜੇ ਤੇ ਉਹਨਾਂ ਕੋਲ ਅਪੀਲ ਕਰਨ ਦੇ 30 ਦਿਨ ਉਹ ਵੀ ਪੂਰੇ ਨਹੀਂ ਹੋਏ। ਤਾਂ ਹੀ ਕਿ ਅਸੀਂ ਕਹਿ ਰਹੇ ਹਾਂ ਕਿ ਗਵਰਨਰ ਸਾਹਿਬ ਨੂੰ ਇੰਨੀ ਕਾਹਲੀ ਆ ਕਿ ਪੰਜਾਬ ਸਰਕਾਰ ਦੇ ਪ੍ਰਤੀ ਤੇ ਇੰਨੀ ਜਲਦਬਾਜ਼ੀ ਲੈਂਦੇ ਕਿ ਕਾਨੂੰਨ ਦੀ ਉਲੰਘਣਾ ਵੀ ਕਰ ਦਿੰਦੇ ਆ, ਤੇ ਦੂਜੇ ਪਾਸੇ ਸਾਡੇ ਬਿੱਲ ਜਿਹੜੇ ਵਿਧਾਨ ਸਭਾ ਪਾਸ ਕਰਦੀ ਕਈ ਕਈ ਮਹੀਨੇ ਪੈਂਡਿੰਗ ਰਹਿੰਦੇ ਆ ਜਾਂ ਪ੍ਰੈਜ਼ੀਡੈਂਟ ਨੂੰ ਭੇਜ ਦਿੰਦੇ ਆ। ਸੋ ਇਹ ਗਵਰਨਰ ਸਾਹਿਬ ਦਾ ਪੂਰਾ ਦੋਹਰਾ ਤੇ ਡਬਲ ਸਟੈਂਡਰਡ ਵਾਲਾ ਮਾਪਦੰਡ ਹੈ, ਉਹ ਸਾਹਮਣੇ ਆ ਰਿਹਾ।
ਤੁਹਾਨੂੰ ਦੱਸ ਦਈਏ ਕਿ ਪਹਿਲਾਂ ਵੀ ਰਾਜਪਾਲ ਵੱਲੋਂ ਚਿੱਠੀਆਂ ਲਿਖੀਆਂ ਗਈਆਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲੈ ਕੇ, ਤੇ ਹੁਣ ਵੀ ਵੇਖਣਾ ਹੋਵੇਗਾ ਕਿ ਰਾਜਪਾਲ ਵੱਲੋਂ ਇਸ ਚਿੱਠੀ ਨੂੰ ਲੈ ਕੇ ਅੱਗੇ ਕੀ ਐਕਸ਼ਨ ਲਿਆ ਜਾਂਦਾ ਜਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਚਿੱਠੀ ਦਾ ਕੀ ਜਵਾਬ ਦਿੰਦੇ ਨਾਲ ਸਮਾਂ ਦੱਸੇਗਾ। ਕੈਮਰਾਮੈਨ ਜੌਨਸਨ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।